ਪੁਰਾਣੀ ਚੀਜ਼ਾਂ ਦਾ ਸ਼ੌਂਕ ਹੈ ਜੀ ਪੂਰਾ?
ਪੂਰਾ ਸ਼ੌਂਕ ਹੈ, ਤਾਂ ਹੀ ਤਾਂ ਫਿਰ ਪੈਸੇ ਲਾਏ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਸਾਡਾ?
ਆਹ ਤੁਹਾਡੀ ਵੀਡੀਓ ਦੇਖੀ ਸੀਗੀ।
ਵੀਡੀਓ ਦੇਖ, ਤੁਸੀਂ ਵੀ ਦੇਖਦੇ ਵੀਡੀਓ ਹੈ?
ਹਾਂਜੀ।
ਫੇਸਬੁੱਕ ਤੇ ਵੀਡੀਓ ਦੇਖਦੇ ਨੇ ਬਈ। ਤੇ ਅੱਜ ਮੋਟਰਸਾਈਕਲ ਦੱਸੋ ਕਿਵੇਂ ਲੱਗ ਰਿਹਾ?
ਜਮਾਂ ਜਿਵੇਂ ਲਿਆਂਦਾ ਸੀ ਏਜੰਸੀ ਚੋਂ ਹਾਂਜੀ।
ਉਵੇਂ ਬਣ ਗਈ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੋਟਰਸਾਈਕਲ ਅੱਜ ਆਪਾਂ ਇੱਕ ਨਵਾਂ ਹੋਰ ਤਿਆਰ ਕਰਤਾ। ਪਹਿਲਾਂ ਤੁਹਾਨੂੰ ਪਲੈਟੀਨਾ ਦਿਖਾਇਆ ਤੀ ਅੱਜ ਹੀ, ਤੇ ਅੱਜ ਤੁਹਾਨੂੰ ਇੱਕ Ct 100 motorcycle ਦਿਖਾਵਾਂਗੇ ਰੈੱਡ ਕਲਰ ਦਾ। ਤੇ ਥੋੜੇ ਦਿਨ ਪਹਿਲਾਂ ਆਪਾਂ ਹੋਰ ਵੀ ਤਿਆਰ ਕੀਤਾ ਤੇ ਉਹਦੇ ਨਾਲ ਦਾ ਇੱਕ ਹੋਰ ਤਿਆਰ ਕੀਤਾ। ਤੇ ਆਜੋ ਚੱਲਦੇ ਆ। ਤੇ ਵੀਡੀਓ ਦੇ ਉੱਪਰ ਇੱਕ ਹੈ ਤੇ ਘੰਟੀ ਵਾਲਾ ਬਟਨ ਨੂੰ ਔਨ ਕਰ ਲਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਵੀਡੀਓ ਤੁਹਾਡੇ ਲਵੇ ਪਹੁੰਚ ਜਾਣ ਬਈ। ਇੰਨਾ ਕੰਮ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋਰ ਵੀ ਵੀਰ ਚਾਹਵਾਨ ਹੁੰਦਾ ਮੋਟਰਸਾਈਕਲ ਤਿਆਰ ਕਰਵਾਉਣ ਦਾ। ਤੇ ਫੋਨ ਦਾ ਸਮਾਂ ਸਾਡਾ ਉਹੀ ਹੈਗਾ ਸਵੇਰੇ 8 ਤੋਂ 9 ਜੀ। ਆਓ ਚੱਲਦੇ ਹਾਂ। ਮੋਟਰਸਾਈਕਲ ਕਿਵੇਂ ਲੱਗਿਆ ਸਾਰਾ, ਕੋਈ ਵੀ ਚੀਜ਼ ਦੀ ਕਮੀ ਹੋਵੇ ਸਾਨੂੰ ਉਹ ਵੀ ਦੱਸਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਸੁਧਾਰ ਕਰ ਸਕੀਏ, ਕਿਉਂਕਿ ਸਾਤੋਂ ਵੀ ਕਾਫੀ ਗਲਤੀਆਂ ਰਹਿ ਜਾਂਦੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੀ ਵਧੀਆ ਬਣਾ ਲਈਏ ਮੋਟਰਸਾਈਕਲ ਨੂੰ। ਲੈ ਵੀ ਦੱਸੋ ਵੀ, ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਵੀਰ ਨੂੰ ਇਹ ਮੋਟਰਸਾਈਕਲ ਪਸੰਦ ਆਇਆ, ਜਿਹੜਾ ਆਪਾਂ A to Z ਕੀਤਾ ਤਿਆਰ ਬਾਈ। ਤੇ ਬਾਕੀ ਬਾਈਆਂ ਨਾਲ ਵੀ ਮਿਲਾਵਾਂਗੇ, ਅੰਕਲ ਜੀ ਆਏ ਹੋਏ ਨੇ ਸਾਡੇ ਨਾਲ ਹੀ, ਤੇ ਉਹਨਾਂ ਨਾਲ ਵੀ ਮਿਲਾਵਾਂਗੇ, ਕਰਾਵਾਂਗੇ ਗੱਲਬਾਤ ਵੀ ਕਿੱਥੋਂ ਆਏ ਨੇ। ਪਹਿਲਾਂ ਤੁਸੀਂ ਮੋਟਰਸਾਈਕਲ ਦੇਖੋ ਤੇ ਫੇਰ ਕਰਦੇ ਆਪਾਂ ਗੱਲਬਾਤ। ਦੇਖੋ, ਪਹਿਲਾਂ ਸਲੈਂਸਰ ਵਗੈਰਾ ਸਾਰਾ ਆਪਾਂ ਨਵਾਂ ਪਾਇਆ ਇਹਦੇ ਵਿੱਚ। ਆ ਦੇਖੋ, ਚੱਕੇ ਨੇ ਜਿਹੜੇ ਆਪਾਂ ਨਿਕਲ ਕਰਾਏ ਨੇ। ਇੰਜਣ ਦਾ ਪੇਂਟ ਦੇਖੋ ਬਈ, ਨਟ ਬੋਲਟ ਨੇ ਜਿਹੜੇ ਉਹ ਵੀ ਆਪਾਂ ਕੱਲਾ ਕੱਲਾ ਨਿਕਲ ਕਰਾਇਆ। ਐ ਨਹੀਂ ਹੈਗਾ ਵੀ ਕੱਲ੍ਹ ਨੂੰ ਜਰ ਜਾਣਗੇ। ਜਿਹੜੇ ਬਾਜ਼ਾਰ ਦੇ ਵਿੱਚ ਲਿਆਤੇ ਹੋਏ ਨਟ ਬੋਲਟ ਹੁੰਦੇ ਨੇ, ਉਹ ਖਰਾਬ ਹੋ ਜਾਂਦੇ ਨੇ। 5-6 ਮਹੀਨਿਆਂ ਬਾਅਦ ਮੋਟਰਸਾਈਕਲ ਜਿਹੜਾ ਉਹ ਭੱਦਾ ਜਿਹਾ ਦਿਖਣ ਲੱਗ ਜੂ, ਪਰ ਇਹ ਰੰਗ ਤੇ ਨਟਾਂ ਦੀ ਗਾਰੰਟੀ ਹੈ, ਖਰਾਬ ਨਹੀਂ ਹੋਣਗੇ। ਕਿਉਂਕਿ ਅਸੀਂ ਤਾਂ ਇਹਨਾਂ ਦੇ ਉੱਪਰ ਪੈਸੇ ਲਾਉਂਦੇ ਹਾਂ ਦੁਬਾਰੇ, ਨਟ ਲੈ ਕੇ ਵੀ ਦੁਬਾਰੇ ਪੈਸੇ ਤਾਂ ਲਾਉਂਦੇ ਵੀ ਨਟ ਨਾ ਖਰਾਬ ਹੋ ਜਾਣ, ਕਿਉਂਕਿ ਆਉਣ ਵਾਲਾ ਜਿਹੜਾ ਕਸਟਮਰ ਆ ਸਾਡੇ ਲਵੇ, ਭਾਵੇਂ ਸਾਲ ਨੂੰ ਭਾਵੇਂ 2 ਸਾਲ ਨੂੰ, ਤਾਂ ਉਹ ਕਹੇ ਵੀ ਯਾਰ ਉਹਨਾਂ ਲਵੇ ਚੱਲੀਏ ਵੀ ਅੱਜ ਵੀ ਸਾਡਾ ਮੋਟਰਸਾਈਕਲ ਕਾਇਮ ਹੈ। ਲੈ ਵੀ ਦੇਖੋ ਕਰਾਂ, ਲੈ ਵੀ ਅੰਕਲ ਜੀ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਵਧੀਆ ਵਧੀਆ ਵਧੀਆ।
ਤੇ ਮੋਟਰਸਾਈਕਲ ਦੱਸੋ ਜੀ ਕਿਵੇਂ ਲੱਗਿਆ?
ਕੋਕਾ ਜੀ।
ਕੋਕਾ ਵੀ ਪੂਰਾ ਸਿਰਾ ਜੀ?
ਕੋਕਾ ਪੀਸ ਹਾਂ, ਸਿਰਾ ਕਰਾਤਾ।
ਤੇ ਨਾਲੇ ਬਾਈਆਂ ਨੂੰ ਪਿੰਡ ਦੱਸੋ ਤੇ ਉਹਨਾਂ ਨੂੰ ਪਤਾ ਲੱਗੇ ਵੀ ਕਿੱਥੋਂ ਆਏ ਹੋ ਤੁਸੀਂ।
ਪਿੰਡ ਸਾਡਾ ਜੀ ਮਹਾਰਾਜ ਹੈ।
ਮਹਾਰਾਜ, ਇਹ ਕਿਹੜੀ ਸਾਈਡ ਪੈਂਦਾ ਜੀ?
ਇਹ ਬਠਿੰਡੇ 'ਚ ਪੈਂਦਾ ਜੀ।
ਬਠਿੰਡੇ ਸਾਈਡ 'ਚ ਪੈਂਦਾ ਜੀ। ਕਿੰਨੀ ਦੂਰ ਪੈ ਗਿਆ ਤੁਹਾਨੂੰ?
ਇਹ 75 ਕਿਲੋਮੀਟਰ ਹੋਊਗਾ ਜੀ।
75 ਕਿਲੋਮੀਟਰ ਇੱਕ ਸਾਈਡ ਹੀ?
ਹਾਂਜੀ, ਨਹੀਂ, ਹਾਂਜੀ, ਇੱਕ ਪਾਸੇ।
ਇੱਕ ਪਾਸੇ 150 ਕਿਲੋਮੀਟਰ ਦੇ ਕਰੀਬ ਹੋ ਗਿਆ।
ਹਾਂਜੀ, ਹਾਂਜੀ।
ਲੈ ਵੀ 150 ਕਿਲੋਮੀਟਰ ਤੋਂ ਆਏ ਨੇ ਬਾਪੂ ਜੀ, ਤੇ ਮੋਟਰਸਾਈਕਲ ਦਾ ਸ਼ੌਂਕ ਰੱਖਦੇ ਨੇ ਪੁਰਾਣੀ ਚੀਜ਼ਾਂ ਦਾ।
ਹਾਂਜੀ।
ਸ਼ੌਂਕ ਹੈ ਜੀ ਪੂਰਾ?
ਪੂਰਾ ਸ਼ੌਂਕ ਹੈ, ਤਾਂ ਹੀ ਤਾਂ ਫਿਰ ਪੈਸੇ ਲਾਏ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਸਾਡਾ?
ਆਹ ਤੁਹਾਡੀ ਵੀਡੀਓ ਦੇਖੀ ਸੀਗੀ।
ਵੀਡੀਓ ਦੇਖ, ਤੁਸੀਂ ਵੀ ਦੇਖਦੇ ਵੀਡੀਓ ਹੈ?
ਹਾਂਜੀ।
ਫੇਸਬੁੱਕ ਤੇ ਵੀਡੀਓ ਦੇਖਦੇ ਨੇ ਬਈ। ਤੇ ਅੱਜ ਮੋਟਰਸਾਈਕਲ ਦੱਸੋ ਕਿਵੇਂ ਲੱਗ ਰਿਹਾ?
ਜਮਾਂ ਜਿਵੇਂ ਲਿਆਂਦਾ ਸੀ ਏਜੰਸੀ ਚੋਂ ਹਾਂਜੀ।
ਉਵੇਂ ਬਣ ਗਈ। ਲੈ ਵੀ ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਮੋਟਰਸਾਈਕਲ ਕਿਵੇਂ ਬਣਿਆ। ਤੇ ਪੁਰਾਣੀਆਂ ਨਿਸ਼ਾਨੀਆਂ ਸਾਂਭ ਕੇ ਰੱਖਦੇ ਨੇ ਜਿਹੜੇ ਪੁਰਾਣੇ ਬੰਦੇ ਹੁੰਦੇ ਨੇ, ਸ਼ੌਂਕ ਰੱਖਦੇ ਨੇ, ਉਹ ਆਪਣੀ ਚੀਜ਼ਾਂ ਨੂੰ ਵੀ ਐਂ ਗਹਿਣੇ ਵਾਂਗੂ ਸਾਂਭ ਕੇ ਰੱਖਦੇ ਨੇ, ਜਿਵੇਂ ਕਿ ਆਪਣਾ ਗਹਿਣਾ ਸਾਂਭ, ਇਸ ਤਰ੍ਹਾਂ ਆਪਣਾ ਮੋਟਰਸਾਈਕਲ ਨੂੰ ਸਾਂਭ ਕੇ ਰੱਖਿਆ। ਲੈ ਵੀ ਦੱਸੋ ਕੇਰਾਂ ਬਈ, ਦਿਓ ਰਿਪੋਰਟ ਕੇਰਾਂ।